ਆਜਾ ਪ੍ਰਦੀਪ ਹੋਇਆ ਜਾ। ਪਹਿਲਾਂ ਤਾਂ ਸਾਰੀ ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਨੂੰ ਮੇਰੇ ਵੱਲੋਂ, ਸਾਰੇ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਵੀ ਕਿ ਤੁਹਾਡਾ ਵੀ ਗੁਰੂ ਗ੍ਰੰਥ ਸਾਹਿਬ ਸਾਂਝਾ ਭਾਈ। ਗੱਜ ਵੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਪੁਲਿਸ ਵਾਲੇ ਨੇ ਫਤਿਹ ਬੁਲਾਤੀ, ਜੇ ਦਿਲ ਚ ਬੁਲਾਤੀ, ਉਹ ਤਾਂ ਹੈਗਾ ਸੱਚਾ ਸੁੱਚਾ। ਸਿੱਧੀ ਜੀ ਗੱਲ ਹੈ। ਤੁਸੀਂ ਕਿਹਨਾਂ ਨੂੰ ਅਪੀਲਾਂ ਕਰੀ ਜਾਂਦੇ ਹੋ? ਕਿਹਨਾਂ ਨੂੰ ਅਪੀਲਾਂ ਕਰੀ ਜਾਂਦੇ ਹੋ? ਇੱਥੇ ਤਿੰਨ ਤਿੰਨ ਚਾਰ ਚਾਰ ਸਟਾਰ ਵਾਲੇ ਛੋਟੇ ਮੁਲਾਜ਼ਮਾਂ ਨੂੰ ਕਹਿੰਦਾ, ਵੱਡੇ ਅਫਸਰ ਖੜੇ ਨੇ ਚਾਰ ਚਾਰ ਸਟਾਰ ਵਾਲੇ। ਇੱਕਾ ਜੋਰੇ ਕਹਿੰਦੇ ਇੱਥੇ ਕਿਲੋ ਕਿਲੋ ਨਸ਼ਾ ਵਿਕੀ ਜਾਂਦਾ। ਉਹਨਾਂ ਦੇ ਘਰ ਕਿਉਂ ਨਹੀਂ ਘੇਰਦੇ ਜਾ ਕੇ ਇਹ? ਤੁਹਾਨੂੰ ਮਾਤੜਾਂ ਨੂੰ, ਮੈਨੂੰ ਧਰਨੇ ਤੇ ਜਾਂਦੇ ਨੂੰ ਘੇਰਨ ਨੂੰ ਇਹ ਬਹੁਤ ਤਕੜੇ ਨੇ। ਇੱਥੇ ਕਿਲੋ ਕਿਲੋ ਨਸ਼ਾ, ਬੋਲੋ ਸਮਾਣੇ ਦੇ ਲੋਕੋ, ਵਿਕਦਾ ਨਸ਼ਾ ਉਰੇ? ਮੇਰਾ ਸਮਾ ਗੱਜ ਵੱਜ ਕੇ ਸੋ ਨਸ਼ਾ ਵਿਕਦਾ ਕਿ ਨਹੀਂ ਵਿਕਦਾ? ਖੁੱਲਾ ਵਿਕਦਾ ਨਾ? ਇਹ ਗਰੀਬਾਂ ਨੂੰ ਫੜ ਲੈਂਦੇ ਨੇ, ਖਾਣ ਪੀਣ ਵਾਲਿਆਂ ਨੂੰ ਤੇ ਤਕੜਿਆਂ ਨੂੰ ਜਿਹੜੇ ਕਿਲੋ ਕਿਲੋ ਵੇਚਦੇ ਨੇ। ਸੱਤਰ ਪਰਸੈਂਟ ਸੱਤਰ ਪਰਸੈਂਟ ਅਫਸਰਾਂ ਨੂੰ ਹਫਤਾ ਜਾਂਦਾ ਹੈ, ਸੱਤਰ ਪਰਸੈਂਟ। ਜੇ ਨਹੀਂ ਜਾਂਦਾ ਮੈਂ ਗੱਲ ਘਟਾਊਂਗਾ। ਇੱਥੇ ਆ ਕੇ ਕਹਿਣ ਵੀ ਸਾਡੇ ਨਹੀਂ ਜਾਂਦਾ, ਗੁਰੂ ਗ੍ਰੰਥ ਸਾਹਿਬ ਚੱਕਣ ਸਿਰ ਤੇ। ਇਮਾਨਦਾਰ ਹੈਗੇ ਨੇ ਉਹ ਵਿਚਾਰੇ ਪੁਲਿਸ ਲਾਈਨਾਂ 'ਚ ਰਹਿੰਦੇ ਨੇ। ਚਲੋ ਜੀ, ਜਾਂ ਸਾਰੀ ਉਮਰ ਲਾਈਨ ਹਾਜ਼ਰ, ਛੱਡੋ ਖਹਿੜਾ। ਫਿਰ ਤੁਸੀਂ ਕਹੀ ਜਾਂਦੇ ਹੋ ਫਲਾਨਾ ਆ ਜੇ, ਫਲਾਨਾ ਆ ਜੇ, ਫਲਾਨਾ ਆ ਜੇ, ਭਾਈ ਕੋਈ ਨਹੀਂ ਆਉਂਦਾ। ਆਹੀ ਸਮਾਣਾ, ਆਹੀ ਸਰਹੰਦ ਹੈ, ਆਹੀ ਗੁਰੂ ਤੇਗ ਬਹਾਦਰ ਸਾਹਿਬ, ਆਹ ਬੰਦਾ ਸਿੰਘ ਬਹਾਦਰ ਬੈਠਾ ਉੱਤੇ। ਜਦੋਂ ਇਹਨਾਂ ਨੇ ਲੜਾਈ ਕਰੀ, ਕਿੰਨੇ ਕੁ ਉੱਠ ਕੇ ਤੁਰੇ ਸੀ ਤੁਹਾਡੇ ਘਰਾਂ ਚੋਂ ਨਾਲ ਇਹਦੇ? ਗੁਰੂ ਗੋਬਿੰਦ ਸਿੰਘ ਦੇ ਬੱਚੇ ਛੋਟੇ ਸਰਹੰਦ ਚਲੇ ਸੀ, ਕਿੰਨੇ ਕੁ ਲੋਕ ਆਪਾਂ ਛਡਾਉਣ ਗਏ ਸੀ ਬੱਚਿਆਂ ਨੂੰ? ਕਿੰਨੇ ਕੁ ਸੀ? ਚਾਲੀ ਜਾਂ ਪੰਜਾਹ ਮੁਸਲਮਾਨ ਹੋਣਗੇ। ਮੁਸਲਿਮ ਉਦੋਂ ਜਿਹੜੇ ਜਿਨ੍ਹਾਂ ਨੇ ਚਲੇ ਸੀ ਔਰੰਗੇ ਦੇ ਫਰੁੱਖਸੀਅਰ ਦੇ ਵੇਲੇ, ਜਦੋਂ ਆਪਣੇ ਗਦਰੀ ਬਾਬੇ, ਇੱਕ ਮਿੰਟ ਯਾਰ ਖੜੇ ਰਹਿਣ ਦੇ, ਜਦੋਂ ਗਦਰੀ ਬਾਬੇ ਫੜ ਕੇ ਫਾਂਸੀਆਂ ਚਾੜੇ, ਕਰਤਾਰ ਸਰਾਭੇ, ਊਧਮ ਸਿੰਘ ਵਰਗੇ ਸੂਰਮੇ, ਸਾਡੇ ਗਦਰੀ ਬਾਬੇ ਜਿਹੜੇ ਬਾਬੇ ਨੇ, ਸਾਥੀ ਵਾਲਾ ਸ਼ਬਦ ਬਾਅਦ ਚੱਲਿਆ, ਪਹਿਲਾਂ ਬਾਬੇ ਭਾਈ ਸਾਹਿਬ ਸੀ। ਸਾਥੀ ਤਾਂ ਮੋੜੇ ਆ ਕੁਛ ਕੁ ਲੋਕਾਂ ਨੇ। ਪਹਿਲਾਂ ਭਾਈ ਸਾਹਿਬ ਕਿਹਾ ਜਾਂਦਾ ਸੀ, ਕਰਤਾਰ ਸਿੰਘ ਸਰਾਭੇ ਤੱਕ ਭਾਈ ਸਾਹਿਬ। ਮੈਂ ਕੋਈ ਐਡਾ ਵੱਡਾ ਸਿੱਖ ਨਹੀਂ, ਮੈਂ ਨਿਮਾਣਾ ਕੁਛ ਕੁ ਮੇਰੇ ਚ ਤੁਸੀਂ ਬਹੁਤ ਜ਼ਿਆਦਾ ਸੂਝਵਾਨ, ਚੰਗੇ ਚੋਲੇ ਵਾਲੇ, ਬਾਣੇ ਵਾਲੇ, ਪੂਰੇ ਪਿਓਰ ਸਿੰਘ ਬੈਠੇ ਹੋ। ਸਾਡੇ ਤਾਂ ਭਾਈ ਊਣਤਾਈਆਂ ਬਹੁਤ ਨੇ। ਗੱਲ ਕਰ, ਮੈਂ ਸੱਚੀ ਗੱਲ ਕਰੂੰਗਾ, ਕੋਰੀ ਕਰਾਰੀ ਸੱਚੀ ਲੱਗੂ ਕੌੜੀ। ਕਿੰਨੇ ਕੁ ਤੁਰਦੇ ਨੇ ਲੋਕ। ਸੋ ਬਾਹਲਾ ਬਾਜਾ ਨਾ ਮਾਰੋ। ਕੀ ਤੁਸੀਂ ਸਰਕਾਰ ਤੋਂ ਮੰਗਾਂ ਕਰੀ ਜਾਂਦੇ ਹੋ ਯਾਰ? ਸਾਡੀ ਸਰਕਾਰ ਆਪ ਹੈ, ਸਰਕਾਰ ਤਾਂ ਸਾਡੀ ਆਪਦੀ। ਆਪਾਂ ਕਿਹੜੀ ਸਰਕਾਰ ਨੂੰ ਕਹਿਣਾ ਸਾਡੀ ਮੰਗ ਮੰਨ ਲਓ, ਮੰਗ ਮੰਨ ਲਓ? ਆਪਾਂ ਉਹਨਾਂ ਨੇੜੇ ਹੋਣੇ ਚਾਹੁੰਦੇ ਆ। ਆ ਪਰਸੋਂ ਮੈਂ ਦੇਖਿਆ ਸਾਰਾ ਸੰਤ ਸਮਾਜ, ਨਹੀਂ ਕਿਹਾ ਮੈਂ ਸੰਤ ਤਾਂ ਕਹਿਣਾ ਨਹੀਂ ਸੰਤ ਸਮਾਜ ਉਹਨੂੰ, ਤੁਸੀਂ ਕਹੋ ਇਕੱਠਾ ਹੋਇਆ। ਹੋਇਆ ਕਿ ਨਹੀਂ ਹੋਇਆ? ਹੋਇਆ ਨਾ। ਹੁਣ ਮੇਰੀ ਗੱਲ ਸੁਣ ਲਓ, ਸੰਤ ਸਮਾਜ ਉੱਨੀ ਸੌ ਚੁਰਾਸੀ ਵੇਲੇ ਇਕੱਠਾ ਹੋਇਆ?
ਨਹੀਂ ਹੋਇਆ।
ਜਦੋਂ ਅਟੈਕ ਹੋਇਆ ਉੱਥੋਂ ਗਏ ਖਾਣੇ ਮੰਗ, ਖਾਣੇ ਮੰਗ ਤੇ ਉੱਥੇ ਗਏ ਵੀ ਅਸੀਂ ਮੂਹਰੇ ਗੋਲੀ ਖਾਵਾਂਗੇ ਤੇਰੀ ਥਾਂ ਤੇ? ਨਹੀਂ ਗਏ ਨਾ। ਕਿੱਡੀਆਂ ਕਿੱਡੀਆਂ ਗੱਡੀਆਂ ਇਹਨਾਂ ਕੋਲ ਦੀਵਾਨ ਲਾਉਣ ਆਉਂਦੇ ਨੇ ਆਪਣੇ, ਹਰੇਕ ਘਰੋਂ ਬੋਰੀ ਚੱਕ ਕੇ ਮੰਗ, ਕਿੱਡੇ ਕਿੱਡੇ ਡੇਰੇਦਾਰ ਨੇ। ਮੈਂ ਡੇਰੇਦਾਰਾਂ ਨੂੰ ਕਹਿਣਾ ਜੋ ਮੰਗ ਕੇ ਖਾਂਦੇ ਨੇ, ਚੁਰਾਸੀ ਗਈ, ਇਕਾਨਵੇਂ ਤੋਂ ਲੈ ਕੇ ਤਰਾਨਵੇਂ ਤੱਕ ਕੀ ਕੁਛ ਹੋਇਆ ਸਾਡੀਆਂ ਭੈਣਾਂ ਨਾਲ? ਥਾਣਿਆਂ 'ਚ ਕਦੇ ਗਏ? ਸਰਕਾਰੀ ਸਿਕਿਉਰਟੀਆਂ ਲੈ ਕੇ ਤੁਰੇ ਫਿਰੇ। ਫੇਰ ਫੇਰ ਆਇਓ, ਕਿੰਨੇ ਕਿੰਨੇ ਗ੍ਰੰਥ ਸਾਹਿਬ ਦੀ ਬਰਗਾੜੀ ਤੋਂ ਲਾ ਆਰਤੀਏ ਤੱਕ ਕਿੰਨੀਆਂ ਬੇਅਦਬੀਆਂ ਹੋ ਗਈਆਂ ਦੱਸੋ? ਕਿਸੇ ਇੱਕ ਨੇ ਕਿਹਾ ਅਸੀਂ ਤਾਂ ਗੋਲੀ ਆਪ ਮਾਰਾਂਗੇ? ਮਾਰੀ ਕਿਸੇ ਨੇ? ਕੋਈ ਗਿਆ ਕਿਸਾਨ ਮੋਰਚੇ 'ਚ? ਕਿੰਨੇ ਕਿੰਨੇ ਕੁ ਗਏ? ਇਹ ਸੰਤ ਸਮਾਜ ਇਕੱਠਾ ਹੋਇਆ ਸੀ ਉੱਥੇ, ਸਾਰਿਆਂ ਨੂੰ ਕਹਿੰਦਾ ਮੈਂ ਉੱਥੇ ਹੋਇਆ ਜਿਹੜਾ ਬੂਬਣਿਆਂ ਖਾਤਰ, ਬਲਾਤਕਾਰੀਆਂ ਖਾਤਰ ਗਏ ਉੱਥੇ? ਨਹੀਂ ਗਏ ਨਾ। ਫੇਰ ਨਸ਼ੇ ਦਾ ਮੋਰਚਾ ਲਾਇਆ, ਉੱਥੇ ਇੱਕ ਮਾਂ ਨੇ ਸ਼ੇਰ ਨੇ ਨਹੀਂ ਕਿਹਾ ਵੀ ਤੁਸੀਂ ਨਸ਼ਾ ਰੋਕ ਲਓ, ਅਸੀਂ ਤੁਹਾਡੇ ਨਾਲ ਹੈ, ਅਸੀਂ ਪ੍ਰਚਾਰ ਹੀ ਕਰਾਂਗੇ, ਜੋ ਬਾਜੇ ਤੇ ਕਥਾ ਕੀਰਤਨ ਕਰਾਂਗੇ, ਅਸੀਂ ਪਹਿਲਾਂ ਨਸ਼ੇ ਵਿਰੁੱਧ ਹੀ ਬੋਲਾਂਗੇ ਵੀ ਜਿਹੜੀ ਜੜ ਹੈ, ਨਿਉ ਜੜ ਹੈ, ਜਿੱਥੋਂ ਸਾਡੀ ਨਸਲ ਖਰਾਬ ਹੋ ਰਹੀ ਹੈ। ਨਾ ਜੀ, ਕੱਲ ਮੈਂ ਨਾ, ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਆਂ, ਉਹ ਤੁਸੀਂ ਤੁਹਾਡੀ ਸਰਕਾਰ ਸੱਚੀ ਹੈ, ਤੁਸੀਂ ਤੁਹਾਡੇ ਤੋਂ ਉਹ ਪੈਰੀ ਹੱਥ ਲਾਉਣੇ ਆ, ਸਾਡੀਆਂ ਅਨਪੜ੍ਹ ਬੀਬੀਆਂ ਤੁਹਾਨੂੰ ਰੱਬ ਬਣਾ ਦਿੰਦੀਆਂ ਨੇ। ਤੁਹਾਡੀ ਸਰਕਾਰ ਤਾਂ ਸੱਚੀ ਗੁਰੂ ਗੋਬਿੰਦ ਸਿੰਘ ਹੈ, ਗੁਰੂ ਗ੍ਰੰਥ ਸਾਹਿਬ ਹੈ। ਤੁਸੀਂ ਇਹ ਸਰਕਾਰ ਤੋਂ ਇੱਕ ਬੰਦੇ ਨੂੰ ਉਹਨੂੰ ਬਦਨਾਮ ਕਰ ਦਿਓ, ਉਹ ਮਾੜਾ ਸਹੀ, ਤੁਸੀਂ ਇੰਨੇ ਚੰਗੇ, ਤੁਸੀਂ ਫਿਰ ਨਾਲ ਕਿਉਂ ਨਹੀਂ ਖੜਦੇ? ਇੱਥੇ ਮੋਰਚਾ ਲੱਗੇ ਨੂੰ ਕਿੰਨੇ ਦਿਨ ਹੋ ਗਏ ਅੱਜ?
ਦੋ ਮਹੀਨੇ ਹੋਣਾ।
ਕੋਈ ਆਇਆ ਸੰਤ ਸਮਾਜੀਆ?
ਨਹੀਂ ਆਇਆ।
ਆਮ ਬਾਬੇ ਆ ਕੇ ਵਿਚਾਰੇ ਲਵੇ ਲਾਉਣ ਦੇ ਆ ਆ ਸਿੰਘ ਸੂਰਮੇ ਬੈਠੇ ਨੇ, ਉਹ ਉਹਨਾਂ ਕੋਲ ਏਡੀਆਂ ਏਡੀਆਂ ਤਾਂ ਗੱਡੀਆਂ ਨੇ, ਨਾਮ ਹੀ ਨਹੀਂ ਲੈ ਸਕਦੇ ਆਪਾਂ। ਅੱਧਰ ਹਜ਼ਾਰ ਰੁਪਈਆ, ਦੋ ਦੋ ਕਿਲੋ ਸੋਨਾ ਕਹਿੰਦੇ ਨੇ, ਲੈ ਦੋ ਕਿਲੋ ਸੋਨਾ ਡੇਰੇ 'ਚ। ਸਾਡੇ ਘਰੇ ਵੜ ਜਾਓ, ਮੈਂ ਕਹਿੰਦਾ ਕਿੱਥੋਂ ਦਾ ਕੱਢ ਕੇ ਦਿਖਾ ਦਿਓ, ਮੈਂ ਗੱਲ ਬਣਾ ਦੂੰਗਾ। ਦੋ ਕਿਲੋ ਸੋਨਾ ਡੇਰੇ 'ਚ ਤੁਸੀਂ ਗੁਰ ਦੇਖਿਆ? ਸੋਨਾ ਸਾਡਾ ਗੁਰੂ ਗੁਰੂ ਦਾ ਮਨਾ ਮਾਫ ਕਰੇ ਸੋਨੇ ਨੂੰ, ਮਨਾ ਕਰੇ ਸੋਨੇ ਦਾ ਪੱਟ ਲਵੇ ਸੋਨਾ ਜੋ ਕੰਨਾਂ ਨੂੰ ਪਾੜੇ। ਸੋਨਾ ਗੁਰੂ ਘਰ ਦਾ ਕੀ ਕੰਮ ਆ? ਫਿਰ ਪੈਸੇ ਇੰਨੇ ਨੇ ਕੀ ਕੰਮ ਆ? ਕਿੱਥੋਂ ਇਹਨਾਂ ਕੋਲੇ ਆਉਂਦੇ ਨੇ? ਸੋ ਗੱਲਾਂ ਕੋਈ ਮੈਨੂੰ ਇਹੋ ਜਿਹੇ ਲੋੜ ਨਹੀਂ, ਸਾਨੂੰ ਇਹੋ ਜਿਹੀ ਲੋੜ ਨਹੀਂ, ਉਹੀ ਨਾ ਮਿੰਨਤਾਂ ਕਰੀ ਚੱਲੋ। ਜਿੰਨੇ ਕੁ ਤੁਸੀਂ ਆਏ ਹੋ, ਤੁਸੀਂ ਬਹੁਤ ਚੰਗੇ ਹੋ। ਲੰਬਾ ਮੋਰਚਾ, ਲੰਬੇ ਮੋਰਚੇ 'ਚ ਲੋਕ ਇੰਨੇ ਕੀ ਆਉਂਦੇ ਹੁੰਦੇ ਨੇ ਦੂਰ। ਜਿਹੜਾ ਅਣਖੀ ਤੇ ਬੇਰੀਅਰ ਬਲੱਡ ਹੈ, ਸਾਡੇ ਪੁਰਖਿਆਂ ਦਾ ਤੁਰਿਆ ਆਉਂਦਾ, ਜਿਹੜੇ ਗੁਰੂ ਗੋਬਿੰਦ ਸਿੰਘ ਵੇਲੇ ਵੀ ਉੱਠ ਕੇ ਲੜੇ, ਸਾਡੇ ਗੁਰੂ ਤੇਗ ਬਹਾਦਰ ਆਸ਼ੀਸ਼ ਵੀ ਚੱਕ ਕੇ ਲਿਆਏ, ਜਿਨ੍ਹਾਂ ਨੇ ਥਾਵਾਂ ਦਿੱਤੀਆਂ ਮੋਹਰਾਂ ਵਿਛਾ ਕੇ, ਜਿਨ੍ਹਾਂ ਨੇ ਆਪਦੇ ਪਰਿਵਾਰ ਬਾਰੇ, ਜਿਨ੍ਹਾਂ ਨੇ ਪੀਰ ਬੁੱਧੂ ਸ਼ਾਹ ਵਰਗਿਆਂ ਨੇ ਕਿਹਾ ਭਈ ਸਾਡਾ ਜਵਾਈ ਭਾਈ ਪਏ ਨੇ, ਜਿਹੜੇ ਖਾੜਕੂਬਾਦ ਵੇਲੇ ਘਰ ਨਾਲ ਖੜੇ ਜਾਂ ਆਪਦੇ ਬੱਚੇ ਤੋਰੇ ਖਾੜਕੂਬਾਦ ਚ ਬੁੱਚੜਾਂ ਨਾਲ ਲੜਨ ਨੂੰ, ਉਹ ਖੂਨ ਉਹ ਸਾਮੀ ਤੁਰਿਆ ਉਹਦਾ ਵਿੱਚ ਹੀ ਮਿਕਸ ਬਰੀਡ ਵੀ ਹੋ ਗਈ ਉਦੋਂ ਵਿੱਚ ਟੀਕੇ ਭਰਿਆਉਣ ਵਾਲੀ, ਉਹ ਵੀ ਵਿੱਚ ਹੀ ਤੁਰੇ ਫਿਰਦੇ ਨੇ ਆਪਣੇ, ਜੋ ਸਾਡੇ ਤੋਂ ਲੀਡਰੀਆਂ ਕਰਦੇ ਨੇ। ਲੀਡਰੀਆਂ ਲਾ ਲਓ, ਜਗੀਰਾਂ ਕਿਹਨਾਂ ਨੂੰ ਦਿੱਤੀਆਂ ਸੀ ਅੰਗਰੇਜ਼ਾਂ ਨੇ? ਜਿਹਨਾਂ ਨੂੰ ਜਗੀਰਾਂ ਦਿੱਤੀਆਂ ਸੀ, ਆਪਦੇ ਟੌਟਾਂ ਨੂੰ ਜਗੀਰਾਂ ਦਿੱਤੀਆਂ ਸੀ, ਇਹ ਟੌਟੀਆਂ ਮਾਰ ਕੇ ਬਾਗੀ ਨੂੰ ਫੜਾਉਂਦੇ ਸੀ, ਉਹੀ ਹੁਣ ਲੀਡਰ ਨੇ ਜਾਂ ਵੱਡੇ ਵੱਡੇ ਅਫਸਰ ਨੇ।
ਆਮ ਬੰਦਾ ਤਾਂ ਬਹੁਤ ਔਖਾ ਅਫਸਰ ਬਣਦਾ ਆਪਣੇ ਤਾਂ। ਇਹਨਾਂ ਦਾ ਮਨ ਚੇਤਾ ਥਾਣਾ ਮਿਲਦਾ ਇਹਨਾਂ ਦੇ ਆਈਪੀਐਸ ਪੀਸੀਐਸ ਨੂੰ, ਮਨ ਚੇਤਾ ਮੰਗ ਕੇ ਲੈਂਦੇ ਨੇ ਵੀ ਸਾਨੂੰ ਉਹ ਥਾਣਾ ਦਿਓ, ਅਸੀਂ ਇੰਨੀ ਇੰਨਾ ਫੰਡ ਭੇਜਾਂਗੇ ਤੁਹਾਨੂੰ। ਭੇਜਦੇ ਨੇ, ਜੇ ਨਹੀਂ ਭੇਜਦੇ ਆਪਦੇ ਬੱਚਿਆਂ ਦੇ ਸਿਰ ਤੇ ਹੱਥ ਰੱਖਣ ਲੈਂਦੇ ਨੇ ਡਰੱਗ ਮਾਫੀਆ ਤੋਂ ਸਾਰਾ ਪੈਸਾ। ਡਰੱਗ ਸਾਡੇ ਬੱਚਿਆਂ ਤੱਕ ਜ਼ਹਿਰ ਕੌਣ ਪੁੱਜਦਾ? ਸੂਈ ਨਾ ਜਾਵੇ ਸਮਾਣੇ ਸ਼ਹਿਰ 'ਚ, ਸੂਈ ਨਾ ਜਾਵੇ ਜੇ ਇੱਥੋਂ ਦਾ ਐਸਐਚਓ ਤੁਹਾਡਾ ਪੂਰਾ ਸਿਰੇ ਵਾਲਾ ਹੋਵੇ। ਤੁਹਾਡੇ ਬੱਚਿਆਂ ਦੀਆਂ ਨਾੜਾਂ ਤੱਕ ਜ਼ਹਿਰ ਨਾ ਪਹੁੰਚੇ ਜੇ ਇੱਥੋਂ ਦਾ ਐਸਐਚਓ ਇਮਾਨਦਾਰ ਹੋਵੇ। ਐਸਐਚਓ ਆਹੀ ਕਹਿ ਰਿਹਾ ਵੀ ਮੈਂ ਕਿਸ ਤੋਂ ਕੁਛ ਲੈਣਾ, ਮੈਂ ਟਰਮੀਨੇਟ ਹੋ ਜੂ, ਮੈਂ ਲੈਣ ਹਾਏ ਹੋ ਜੂ, ਮੈਂ ਤਾਂ ਇਮਾਨਦਾਰੀ ਨਾਲ ਕੰਮ ਕਰੂੰ। ਤੁਹਾਡੇ ਭਾਈ ਬੱਚਿਆਂ ਦੇ, ਤੁਹਾਡੇ ਭਾਈਆਂ ਦੇ, ਮਾਤੋ ਜਿਹੜੇ ਤੁਸੀਂ ਨੌ ਨੌ ਮਹੀਨੇ ਰੱਖ ਕੇ ਢਿੱਡ 'ਚ ਪਾਲਦੀ ਹੋ, ਜਿਹੜੇ ਸਾਡੇ ਬਾਈ ਬੈਠੇ ਨੇ, ਤੁਸੀਂ ਤਾਂ ਪੀੜ੍ਹੀ ਲੰਘ ਗਈ ਚਿੱਟੀ ਦਾੜੀ, ਜਿਹੜੀ ਨਵੀਂ ਪੀੜ੍ਹੀ ਹੈ ਨਾ ਸਾਡੀ ਉਮਰ ਦੀ ਲਾਓ, ਸਾਥੋਂ ਛੋਟੀ ਲਾਓ, ਸਾਰੀ ਨਸ਼ੇ 'ਚ ਹੀ ਗ੍ਰਸਤ ਹੈ, ਮੰਨੋ ਚਾਹੇ ਨਾ ਮੰਨੋ। ਉਹਨਾਂ ਦਾ ਕਾਰਨ ਸਿੱਧਮ ਸਿੱਧਾ ਇਹ ਨੇ ਕਿ ਇਹ ਸਾਡੇ ਰਾਖੇ ਨੇ, ਸਾਡੇ ਸਾਡੇ ਟੈਕਸ ਤੋਂ ਪੇਅਰ ਨੇ, ਇਹ ਸਾਡੇ ਟੈਕਸ ਦੇ ਪੈਸੇ ਲੈਂਦੇ ਨੇ, ਸੱਠ ਸੱਠ ਹਜ਼ਾਰ ਲੱਖ ਲੱਖ ਰੁਪਈਆ ਤਨਖਾਹ। ਮੈਨੂੰ ਦੇਣ ਲੈ ਚਾਰ ਮਹੀਨੇ ਆਹ ਸਕਾਰਪੀਓ ਜੀ ਗੱਡੀ 'ਚ ਐਡੀ ਪਦਵੀ, ਮੈਂ ਤਿੰਨ ਚਾਰ ਨੂੰ ਮਾਰ ਕੇ ਸਾਰੀ ਉਮਰ ਜੇਲ੍ਹ ਕੱਟ ਲਾਂ। ਸਾਡੀ ਟੀਮ ਐਂਟੀ ਡਰੱਗ ਟਾਸਕ force ਨਸ਼ੇ ਦੇ ਵਿਰੁੱਧ। ਆਹ ਮੁੰਡੇ ਖੜੇ ਨੇ ਪਿੱਛੇ ਚਾਰ ਪੰਜ ਦੋ ਚਾਰ, ਅਸੀਂ ਦਿਹਾੜੀਦਾਰ ਵਿੱਚ ਮੇਰੇ ਨਾਲ ਦਿਹਾੜੀ ਕਰਨ ਵਾਲੇ ਵੀ ਨੇ ਵਿੱਚ ਮੈਂ। ਅਸੀਂ ਕਿਸੇ ਤੋਂ ਪੈਸਾ ਨਹੀਂ ਲੈਤਾ, ਸਾਨੂੰ ਕਿਸੇ ਨੇ ਪੈਸਾ ਦਿੱਤਾ ਨਹੀਂ, ਕਿਸੇ ਡੇਰੇਦਾਰ ਨੇ ਤਾਂ ਦੇਣੀ ਕੀ ਆ ਸਾਥ ਸਾਡਾ। ਟੁੱਟੀ ਜਿਹੀ ਗੱਡੀ ਲੈ ਕੇ ਪਹੁੰਚ ਜਾਂਦੇ। ਅੱਜ ਵੀ ਕਿਸੇ ਮਾਤੜ ਹਿਮਾਜਨ ਨੇ ਤੇਲ ਪਵਾਇਆ ਉਰੇ ਆਉਣ ਲਈ, ਕਿਉਂ ਆਪਦੀ ਭਾਈ ਜ਼ਮੀਨ ਨਹੀਂ ਵੇਚਣ ਦੀ, ਰੋਜ਼ ਰੋਜ਼ ਜਾਣਾ ਆਉਣਾ ਔਖਾ ਬਹੁਤ ਹੈ। ਅਸੀਂ ਬਾਈ ਕੇ ਤੇਈ ਦੁਕਾਨਾਂ ਬੰਦ ਕਰਾ ਚੁੱਕੇ ਆ, ਸਾਡੀ ਟੀਮ ਸਾਰੀ, ਮੇਰੇ ਅੰਦਰ ਵੀ ਆ ਕੱਲ ਪਰਸੋਂ ਵੀ ਕਰਾਈ ਆ ਦੁਕਾਨ ਵੱਡੀ, ਜਿਵੇਂ ਉਹ ਸਾਹਮਣੇ ਨਸ਼ੇ ਦੁਕਾਨ ਵਿਕੀ ਜਾਂਦੀ ਹੋਵੇ, ਤੇ ਕੋਈ ਅਫਸਰ ਨੇ ਕਰਾਈਆਂ ਹੁਣ ਤੇਈ ਦੁਕਾਨਾਂ ਇੱਥੋਂ ਮੇਰੇ ਮੂਹਰੇ ਆ ਕੇ ਕਹਦੇ ਮੈਂ ਗਾਲ ਵਢਾ ਦੂੰ। ਛੋਡੇ ਉਰੇ ਸਮਾਣੇ 'ਚ ਲੋਕਾਂ ਨੇ ਚਿੱਟਾ ਵੇਚ ਵੇਚ ਕੇ ਤਿੰਨ ਤਿੰਨ ਮੰਜ਼ਲੇ ਸੌ ਸੌ ਕਿੱਲਾ ਜ਼ਮੀਨ ਲੈ ਲਈ ਹੂ। ਮੈਨੂੰ ਪਤਾ ਹੈ ਕਿਹੜੇ ਬੰਦੇ ਨੇ ਵੇਚਿਆ ਉਰੇ ਸਮਾਣੇ 'ਚ। ਉਹਨਾਂ ਦੀਆਂ ਜਾਇਦਾਦਾਂ ਜਮਾ ਨਹੀਂ ਜ਼ਬਤ ਕਰਦੇ, ਹੱਥ ਨੇ ਜਾ ਕੇ ਦਾਰੂ ਪੀ ਕੇ ਆਉਣਗੇ ਉਹਨਾਂ ਦੇ ਜਾ ਕੇ, ਉਹਨਾਂ ਦਾ ਸਹਿਯੋਗ ਨੇ, ਉਹ ਇਹਨਾਂ ਨੂੰ ਹਫ਼ਤੇ ਦਿੰਦੇ ਨੇ। ਆਮ ਲੋਕ ਤੰਗ ਹੈ, ਇਹਨਾਂ ਦੇ ਬੱਚੇ ਵੀ ਮਰ ਰਹੇ ਨੇ ਭਾਈ। ਮਾਰੋ ਗੋਲੀ ਮੇਰੇ ਜੇ ਮੈਂ ਝੂਠਾ ਹਾਂ, ਤੁਹਾਨੂੰ ਸ਼ਰੇਆਮ ਕਹਿਣਾ, ਮੇਰਾ ਡੰਡਾ ਵੱਢੋ, ਮੈਂ ਤੁਹਾਡੇ ਨੂੰ ਪਿੱਟਦਾ। ਤੁਸੀਂ ਸਾਡੇ ਦੁਸ਼ਮਣ ਹੋ, ਤੁਸੀਂ ਸਾਡੇ ਦੁਸ਼ਮਣ ਹੋ, ਤੁਸੀਂ ਸਾਨੂੰ ਇੱਥੇ ਸੋਡਾ ਵੀ ਗ੍ਰੰਥ ਸਾਹਿਬ ਆ। ਹੁਣ ਉਹੀ ਜੈਕਾਰਾ ਲਾਊ ਜੋ ਸੱਚਾ ਹੋਇਆ। ਨਵੇਂ ਜਵਾਕ ਵੀ ਭਰਤੀ ਹੋਏ ਨੇ, ਜਿਹੜੇ ਨਵੇਂ ਬੱਚੇ ਭਰਤੀ ਹੋਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਉਹ ਤੁਸੀਂ ਹੱਥ ਸੁਧਾਰ ਦਿਓ, ਸਾਡੇ ਰਾਖਿਓ। ਨਹੀਂ ਭਾਈ ਤੁਹਾਡੀ ਮਰਜ਼ੀ ਹੈ। ਸੋ ਭਾਈ ਇਹਨਾਂ ਤੋਂ ਕਿਸੇ ਤੋਂ ਆਸ ਨਾ ਰੱਖੋ, ਕੋਈ ਇਹਨਾਂ ਤੋਂ ਕਾਨੂੰਨ ਦੀ ਆਸ ਨਾ ਰੱਖੋ, ਲੜੋ ਜੱਜ ਕੇ ਬੈਠੇ ਰਹੋ। ਫੌਜੀ ਤਾਂ ਬੈਠਾ ਕੁਛ ਨਹੀਂ ਹੁੰਦਾ, ਜੇ ਜੇਲ੍ਹ 'ਚ ਵੀ ਜਾਣਾ ਪਵੇ ਜੇਲ੍ਹ 'ਚ ਵੀ ਜਾ ਸਕਦਾ। ਤੁਸੀਂ ਲੜੀ ਜਾਓ, ਧਰਨਾ ਜਾਰੀ ਰੱਖੋ, ਕਿਸੇ ਲੀਡਰ ਨੂੰ ਨਾ ਵੜਨ ਦਿਓ। ਜੇ ਲੀਡਰ ਆ ਕੇ ਤੁਹਾਨੂੰ ਕੋਈ ਕਹਿ ਦੂ ਓਏ ਵੀ ਬਈ ਗਾਹਾਂ ਕਰ ਲਓ ਤਾਂ ਉਹ ਸਿਖਾ ਕੇ ਭੇਜਾਊ। ਜੇ ਮੇਰੇ ਵਰਗਾ ਵੀ ਆ ਕੇ ਕੱਲ ਨੂੰ ਕਹਿ ਦੇਣਾ ਵੀ ਤੁਸੀਂ ਐਂ ਕਰ ਲਓ, ਗੱਲ ਨਾ ਸੁਣੋ ਕਿਸੇ ਦੀ। ਕੀ ਪਤਾ ਮੇਰੇ ਵਰਗੇ ਦੀ ਕੋਈ ਚੋਰੀ ਕਰ ਲੈ, ਫੜ ਲੈਣ ਇਹ, ਵੀ ਤੂੰ ਚੋਰ ਆ ਕਿਸੇ ਪਾਸਿਓਂ। ਮੈਨੂੰ ਢਾਈ ਸਾਲ ਹੋ ਗਏ ਲੜਦਿਆਂ ਨੂੰ ਉਹਨਾਂ ਨਾਲ। ਸਰਕਾਰ ਨਾਲ ਕਹਾਂਗੇ ਤਾਂ ਸਰਕਾਰ ਦੇ ਕਹਾਂ ਨੌਕਰ ਨੇ। ਸਰਕਾਰ ਨਾਲ ਮੇਰੀ ਇਹਨਾਂ ਤੋਂ ਇੱਥੇ ਚੋਰੀ ਫੜੀ ਗਈ, ਮੈਂ ਆਪੀ ਚੁੱਪ ਹੈ, ਉਹਦੇ ਜੀ ਮੰਨ ਲੂ ਮੈਂ, ਹਜੇ ਤੱਕ ਤਾਂ ਫੜੀ ਨਹੀਂ ਗਈ। ਸੋ ਭਾਈ ਤੁਸੀਂ ਜਿਹੜੇ ਬੰਦਿਆਂ ਨੇ ਮੋਰਚਾ ਲਾਇਆ, ਅਗਵਾਈ ਕਰ ਰਹੇ ਹੋ, ਵਧੀਆ। ਜਿੰਨੇ ਕੁ ਆਉਂਦੇ ਨੇ, ਅਗਲੀ ਵਾਰ ਦੋ ਦੋ ਬੰਦੇ ਹੋਰ ਲੈ ਕੇ ਆਇਆ ਕਰੋ ਨਾਲ ਸਿੰਘ, ਤੇ ਨਸ਼ੇ ਖਿਲਾਫ ਲੜੋ। ਨਸ਼ੇ ਨਸ਼ੇ ਖਿਲਾਫ ਲੜੋ, ਨਸ਼ੇ ਖਿਲਾਫ ਲੜੋ ਮੇਰਾ ਵੀਰ ਬਣ ਕੇ। ਆ ਗਾਉਣ ਵਾਲਿਆਂ ਨੂੰ ਨਚਾਰਾਂ ਤੋਂ, ਆ ਜਿਹੜੇ ਵਾਧੂ ਤੋਂ ਪੈਸਾ ਕਮਾਉਣ ਨੂੰ ਫਿਰਦੇ ਨੇ, ਸੋਸ਼ਲ ਮੀਡੀਆ ਤੋਂ ਮਸ਼ਹੂਰ ਹੋ ਕੇ ਗੰਦ ਪਾ ਕੇ, ਇਹਨਾਂ ਤੋਂ ਵੀ ਬਚੋ, ਕਿਉਂ ਜ਼ਿਆਦਾਤਰ ਲੋਕ ਬੇਈਮਾਨ ਤੇ ਕਰਪਟ ਬਹੁਤ ਹੁੰਦੇ ਨੇ। ਕਹਿਣ ਨੂੰ ਕੁਛ ਉਹ ਕਹਿੰਦੇ ਹੁੰਦੇ ਨਾ, ਜਿਹੜਾ ਜ਼ਿਆਦਾ ਰੌਲਾ ਪਾਉਂਦਾ ਚੋਰ ਹੁੰਦਾ। ਜਿਵੇਂ ਮੈਂ ਚੌਂਕੀਦਾਰ, ਇੱਕ ਸਾਡੇ ਕਹਾਵਤ ਹੈ, ਇੱਕ ਚੌਂਕੀਦਾਰ ਕਰੀ ਗਿਆ, ਜਾਗਦੇ ਰਹੋ, ਉਸ ਪਿੰਡ ਤਿੰਨ ਚੌਂਕੀਦਾਰ ਸੀ, ਪੁਰਾਣੀ ਕਹਾਵਤ ਹੈ, ਜਾਗਦੇ ਰਹੋ ਜਾਗਦੇ ਰਹੋ, ਪਰਲੇ ਪਾਸੇ ਚੋਰੀ ਹੋ ਜਾ ਕਰੇ। ਉਹ ਫੇਰ ਕਹਿੰਦਾ ਕਹਿੰਦੇ ਜਾਗਦੇ, ਪਿੰਡ ਵਾਲੇ ਕਹਿੰਦਾ ਤਿੰਨ ਚੌਂਕੀਦਾਰ ਰੱਖੇ ਨੇ, ਚੋਰੀ ਕਿਵੇਂ ਹੋ ਜਾਂਦੀ ਆ? ਉਹ ਰਾਤ ਨੂੰ ਫਿਰ ਬੰਦਾ ਛੱਡਿਆ ਸੂਈਆ ਸੂਈਆ, ਉਹ ਦੂਜੇ ਪਾਸੇ ਕੂਲਰਾਂ 'ਚ ਪਾ ਕੇ ਨੀਂਦ ਆਈ, ਉਹ ਇੱਕ ਪਾਸੇ ਚੋਰੀ ਕਰਾ ਦਿਆ ਕਰਨ। ਜਿਹੜਾ ਜ਼ਿਆਦਾ ਬੰਦਾ ਰੌਲਾ ਪਾਉਂਦਾ ਉਹ ਵੀ ਚੋਰ ਹੁੰਦਾ ਹੈ। ਹੁਣ ਮੈਂ ਤੁਹਾਨੂੰ ਇਹ ਗੱਲ ਕਿਵੇਂ ਕਹੀ ਹੈ, ਆਪ ਦੇ ਚਲਾ ਕੇ ਵੀ ਕਹੀ ਹੈ। ਇਹ ਗੱਲ ਮੈਂ ਦੱਸੀ ਹੈ ਪਿਛਲੀ ਸਰਕਾਰ ਤੇ। ਭਗਵੰਤ ਮਾਨ ਆ ਕੇ ਉਰੇ ਬਹਿ ਜਾਂਦਾ ਵਿੱਚ ਆਪਣੇ, ਜਿਹਦੀ ਸਰਕਾਰ ਨਾ ਹੁੰਦੀ। ਕਾਲੇ ਪਾਣੀ ਦੇ ਮੋਰਚੇ ਤੇ ਬੋਲਿਆ ਨਹੀਂ ਬੋਲਿਆ? ਬੋਲਿਆ ਨਾ ਪਹਿਲਾਂ ਪਹਿਲਾਂ ਵੀ ਕਾਲਾ ਪਾਣੀ ਮੋਰਚਾ, ਕਰਜ਼ੇ ਦੀ ਪੰਡ ਰੱਖੀ ਨਾ ਸਿਰ ਤੇ ਕਿਸਾਨਾਂ ਖਾਤਰ। ਕਿਸਾਨ ਮੇਰੇ ਭਰਾ ਨੇ ਦਿੱਲੀ ਜਾਣ ਦੇ, ਉਹ ਕਹਿੰਦਾ ਹੁੰਦਾ ਸੀ ਨਾ ਮੈਂ ਕਰਜ਼ੇ, ਕਾਲਾ ਹਫਤਾ ਨਸ਼ੇ ਵਿਰੁੱਧ ਮਨਾਇਆ। ਹੁਣ ਦੱਸੋ ਕਿਹੜੀ ਗੱਲ ਤੇ ਪੂਰਾ ਉਤਰਿਆ? ਨਸ਼ਾ ਕਹਿੰਦਾ ਮੈਂ ਚਾਰ ਮਹੀਨੇ 'ਚ ਬੰਦ ਕਰ ਦੂੰ। ਆ ਰੋਜ਼ ਕੁੱਟੀ ਜਾਂਦਾ। ਆ ਕੱਲ ਸ਼ੰਭੂ ਮੋਟਰ ਤੇ ਫੇਰ ਗੋਲੀਆਂ ਮਾਰਤੀਆਂ। ਆ ਬੈਠਾ ਮੁੰਡਾ ਕਿੱਧਰ ਕਿਵੇਂ ਆ, ਤੇ ਫੋਟੋ ਖਿਚਾ ਕੇ ਕੱਲ ਨੂੰ ਕਹਿ ਦਈਏ ਲੀਡਰ ਸਾਹਿਬ ਨੇ ਮੇਰੇ ਨਾਲ ਅਗਲੀਆਂ ਵੋਟਾਂ ਦਾ ਵਿਚਾਰ ਵਟਾਂਦਰਾ ਕਰਿਆ। ਠੀਕ ਹੈ। ਸੋ ਇਹ ਜਿਹਿਆਂ ਲੋਕਾਂ ਤੋਂ ਬਚੋ। ਅਸੀਂ ਨਾ ਤਾਂ ਉੱਥੋਂ ਵੋਟਾਂ ਮੰਗੀਏ ਨਾ ਕੱਲ ਨੂੰ ਦੇਸੀ ਜਮਾ ਝੋਟਾ ਕਹਿੰਦੇ ਨੇ ਮੈਸਾਂ ਰੱਖਦੇ ਆ ਘਰੇ, ਆ ਬੱਕਰੀਆਂ ਵੀ ਰੱਖ ਲਾਂਗੇ। ਹੁਣ ਆ ਨਾਲ ਦੇ ਸਾਰੇ ਖੇਤੀਬਾੜੀ ਵਾਲੇ, ਕੋਈ ਦਿਹਾੜੀ ਵਾਲੇ ਨੇ। ਤਕੜਾ ਬੰਦਾ ਆਉਂਦੇ ਨਹੀਂ ਭਾਈ ਨਾਲ ਨਾ ਖੜੇ, ਮਾਤੜ ਖੜੂਗਾ ਚਾਰ ਪੰਜ ਕਿੱਲਿਆਂ ਵਾਲਾ ਲਾਲਾ ਜਾਂ ਬਸ ਪਿਓਰ ਗੁਰੂ ਦਾ ਖਾਲਸਾ। ਤਕੜੇ ਬੰਦਾ ਤੋਂ ਆਸ ਨਾ ਖੜੋ, ਸਾਲਾ ਲੀਡਰ ਬਣ ਗਿਆ ਉਹਦਾ ਚੋਰ ਹੈ, ਜਿਹਨੂੰ ਕੁਰਸੀ ਮਿਲ ਗਈ ਉਹ ਚੋਰ ਹੈ। ਜਿਹੜਾ ਮੇਰੇ ਵਰਗਾ ਆਸਬੰਦ ਹੋਊਗਾ ਵੀ ਮੈਨੂੰ ਕੁਰਸੀ ਮਿਲ ਜੇ, ਕੁਰਸੀ ਮਿਲਣ ਤੋਂ ਬਾਅਦ ਮੈਂ ਪਿੱਠ ਘੁਮਾ ਲੂੰਗਾ ਭਗਵੰਤ ਮਾਨ ਵਾਂਗੂ। ਉਹ ਤੋਂ ਪਹਿਲਾਂ ਵਾਲਿਆਂ ਨੇ ਕੀ ਕਰਿਆ ਸੀ ਉੱਥੇ ਆਪਾਂ ਦੇਖੀ ਜਾਂਦੇ ਕੀ ਕੁਛ ਹੋਈ ਜਾਂਦਾ, ਵਿਚਲਾ ਰੂਸ਼ਾ ਨਾਲ ਕੀ ਕੁਛ ਕਰੀ ਗਿਆ ਪਹਾੜ ਕੋ। ਇਹੋ ਜਿਹੇ ਚੋਰਾਂ ਤੋਂ ਬਚੋ। ਸੋ ਭਾਈ ਮਾਫ ਕਰੋ, ਕਿਸੇ ਦੇ ਕੋਈ ਪਾਰਟੀ ਭਗਤ ਹੋਵੇ, ਕਿਸੇ ਦੀ ਭੇੜ ਹੋਵੇ, ਗੁੱਸਾ ਨਾ ਕਰਿਓ, ਕਿਉਂਕਿ ਮੈਂ ਵੀ ਭੇੜ ਹੋ ਸਕਦਾ, ਮੈਂ ਤਾਂ ਗੁਰੂ ਗੋਬਿੰਦ ਸਿੰਘ ਦੀ ਭੇੜ ਹੈ। ਹੈਂ ਹਾਂ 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 ਹਾਂ, ਆਪ ਲੜੋ, ਅਸੀਂ ਕਹਿ ਰਹੇ ਹਾਂ ਖਾਲਸਾ ਜੀ, ਆਪ ਲੜੋ, ਆਪ ਆਪ ਡਾਂਗ ਚੱਕੋ, ਆਪ ਜੇਲ੍ਹ ਕੱਟੋ। ਉਹ ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈਵਲ ਤੇ ਜਦ ਤੱਕ ਲੋਕ ਨਹੀਂ ਉਤਰਦੇ, ਪੁਲਿਸ ਨੇ ਤਾਂ ਨਸ਼ਾ ਬੰਦ ਕਰਾ ਹੀ ਨਹੀਂ ਸਕਦੀ।
ਆਪਾਂ ਤਾਂ ਲੜੀ ਜਾਂਦੇ ਆ ਬਾਈ ਗਰਾਊਂਡ
ਬਾਈ।
ਜਗਰਾਜ ਸਿੰਘ ਨੇ ਸਿਰਫ ਦੋ ਮਿੰਟ ਹੀ ਲਾਉਣੇ ਨੇ, ਉਸ ਤੋਂ ਬਾਅਦ ਸਾਡੇ ਸਤਿਕਾਰ।